ਜਿਹੜੀ ਅਰਦਾਸ ਕਰਦੇ ਆ ਉਹਦਾ ਅਰਥ ਕੀ ਹੈ? ਚੌਂਕੀਆਂ ਕੀ ਨੇ, ਝੰਡੇ ਕੀ ਨੇ, ਬੁੰਗੇ ਕੀ ਨੇ, ਆਖਰ ਕਿੱਥੇ ਚਲੇ ਗਏ ਇਹ ਬੁੰਗੇ?
ਅਰਦਾਸ ਦੇ ਵਿੱਚ ਕਿਸ ਤਰ੍ਹਾਂ ਖੜੇ ਹੋਣਾ ਚਾਹੀਦਾ ਹੈ।
ਮੈਨੂੰ ਬਹੁਤ ਵਧੀਆ ਲੱਗਿਆ ਤੁਹਾਡਾ ਪ੍ਰਚਾਰ, ਤੁਸੀਂ ਜਿਵੇਂ ਤਰ੍ਹਾਂ ਨਾਲ ਕਲੈਕਸ਼ਨ ਕੀਤੀ ਹੈਗੀ ਹੈ।
ਜੋ ਸਾਡਾ ਵਿਰਸਾ ਗਵਾਚਿਆ ਹੋਇਆ ਸੀ, ਉਹ ਤੱਥ ਸਾਡੇ ਸਾਹਮਣੇ ਲਿਆਂਦੇ ਹਨ।
एक पॉइंट टू पॉइंट आपने जो डिटेल में समझाया, गुरु साहब का जानने को मिला है।
ਤੁਹਾਡੀ ਕਥਾ ਇੰਨੀ ਸੋਹਣੀ ਸੀ, ਜਿੱਦਾਂ ਦਾ ਤੁਸੀਂ ਸਲਾਈਡ ਸ਼ੋਅ ਦੇ ਨਾਲ ਸਮਝਾਇਆ ਸਾਨੂੰ।
ਤੇ ਉਹਨਾਂ ਨੇ ਜੋ ਵੀ ਆਪਾਂ ਨੂੰ ਸਿਖਾਇਆ, ਉਹ ਸਹੀ ਸਿਖਾਇਆ। ਧੰਨਵਾਦ ਬਾਬਾ।
ਜਿਹੜੀ ਕਥਾ ਦੇ ਵਿੱਚ ਜਿਹੜਾ ਪਿਆਰ ਇਹਨਾਂ ਦਾ ਹੈ, ਉਹ ਅੱਜ ਤੱਕ ਅਸੀਂ ਕੀਰਤਨੀਆਂ ਕੋਲੋਂ ਵੀ ਨਹੀਂ ਸੁਣਿਆ। ਹੁਣ ਹਰ ਸਾਲ ਇਹ ਸਾਨੂੰ ਚੇਤੇ ਰੱਖਦੇ ਤੇ ਅਸੀਂ ਇਹਨਾਂ ਨੂੰ ਚੇਤੇ ਰੱਖੀਦਾ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਦੋ ਹਜ਼ਾਰ ਬਾਰਾਂ ਤੋਂ ਲੈ ਕੇ ਦੋ ਹਜ਼ਾਰ ਚੌਵੀ ਤੱਕ ਹੁਣ ਤੱਕ ਪੰਜਾਹ ਸਮਰ ਕੈਂਪ ਲੱਗ ਚੁੱਕੇ ਨੇ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ। ਇਸ ਵਾਰ ਗਰਮੀ ਦੀ ਛੁੱਟੀਆਂ ਦੇ ਵਿੱਚ ਅਰਦਾਸ ਦੇ ਉੱਤੇ ਸਵੇਰੇ ਅਤੇ ਸ਼ਾਮ ਨੂੰ ਗੁਰਮਤ ਸਮਰ ਖੋਜ ਵਿਚਾਰ ਟੀਮ ਅਰਦਾਸ ਸੈਮੀਨਾਰ ਲੈ ਕੇ ਆ ਰਹੀ ਹੈ ਔਰ ਇਹ ਬਹੁਤ ਜ਼ਰੂਰੀ ਹੈ ਛੋਟੇ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਕਿ ਅਸੀਂ ਜਿਹੜੀ ਅਰਦਾਸ ਕਰਦੇ ਹਾਂ ਉਹਦਾ ਅਰਥ ਕੀ ਹੈ, ਚੌਂਕੀਆਂ ਕੀ ਨੇ, ਝੰਡੇ ਕੀ ਨੇ, ਬੁੰਗੇ ਕੀ ਨੇ, ਆਖਰ ਕਿੱਥੇ ਚਲੇ ਗਏ ਇਹ ਬੁੰਗੇ, ਹੱਠੀਆਂ ਕੀ ਹੈ, ਜਪੀਆਂ ਕੀ ਹੈ। ਅਗਰ ਤੁਸੀਂ ਇਹਨਾਂ ਅਰਥਾਂ ਨੂੰ ਜਾਣਨਾ ਚਾਹੁੰਦੇ ਹੋ, ਰੋਜ਼ ਦੀ ਅਰਦਾਸ ਜਿਹੜੀ ਹੈ, ਕਿਤੇ ਉਸ ਅਰਦਾਸ ਨੂੰ ਸਮਝੇ ਬਿਨਾਂ ਹੀ ਅਰਦਾਸ ਵਿੱਚ ਤਾਂ ਨਹੀਂ ਖੜੇ ਅਸੀਂ। ਉਸ ਅਰਦਾਸ ਦੇ ਉੱਤੇ ਤਿੰਨ ਦਿਨਾਂ ਦਾ ਸਮਰ ਕੈਂਪ ਸੈਮੀਨਾਰ ਪੂਰੇ India ਦੇ ਵੱਖ-ਵੱਖ ਸਥਾਨਾਂ ਦੇ ਉੱਤੇ, ਵੱਖ-ਵੱਖ ਸਟੇਟਾਂ ਦੇ ਵਿੱਚ ਖੋਜ ਵਿਚਾਰ ਟੀਮ ਲੈ ਕੇ ਆ ਰਹੀ ਹੈ। ਸਮਰ ਦੀਆਂ ਛੁੱਟੀਆਂ ਦੇ ਵਿੱਚ ਅਗਰ ਤੁਸੀਂ ਚਾਹੁੰਦੇ ਹੋ ਕਿ ਸਾਡੇ ਅਸਥਾਨ ਦੇ ਉੱਤੇ ਗੁਰਦੁਆਰਾ ਸਾਹਿਬ ਦੇ ਵਿੱਚ ਅਸੀਂ ਬੱਚੇ ਤੋਂ ਲੈ ਕੇ ਵੱਡਿਆਂ ਤੱਕ ਅਰਦਾਸ ਦੀ ਪਰਿਭਾਸ਼ਾ, ਅਰਦਾਸ ਦੀ ਕਲਾ, ਅਰਦਾਸ ਦੀ ਸ਼ਕਤੀ ਕੀ ਹੈ ਜਾਣਨਾ ਚਾਹੁੰਦੇ ਹਾਂ, ਤਾਂ ਜ਼ਰੂਰ ਸਾਨੂੰ ਇਹਨਾਂ ਨੰਬਰਾਂ ਦੇ ਉੱਤੇ ਕਾਲ ਕਰਨਾ, ਤਾਂ ਕਿ ਆਪ ਜੀ ਦੇ ਸ਼ਹਿਰ ਦੇ ਵਿੱਚ ਪਹੁੰਚ ਕਰਕੇ ਖੋਜ ਵਿਚਾਰ ਟੀਮ ਅਰਦਾਸ ਸੈਮੀਨਾਰ, ਅਰਦਾਸ ਕੈਂਪ ਜ਼ਰੂਰ ਲਗਾਵੇਗੀ ਜੀ। ਟਾਈਮ ਪਹਿਲਾਂ ਲੈਣਾ, ਕਾਫੀ ਪ੍ਰੋਗਰਾਮ ਬੁੱਕ ਹੋ ਚੁੱਕੇ ਨੇ। ਤੁਹਾਡਾ ਆਪਣਾ ਵੀਰ ਭਗਵਾਨ ਸਿੰਘ ਖੋਜੀ ਔਰ ਸੰਗਤਾਂ ਕੀ ਕਹਿੰਦੀਆਂ ਨੇ ਇਸ ਪ੍ਰੋਗਰਾਮ ਨੂੰ ਲੈ ਕੇ।
ਸਾਹਮਣੇ ਪ੍ਰੋਜੈਕਟਰ ਲਾ ਕੇ ਗੁਰ ਇਤਿਹਾਸ ਦੇ ਨਾਲ ਜੋੜਿਆ ਹੈ। ਅਰਦਾਸ ਦੀ ਵਿਆਖਿਆ ਸਰਵਣ ਕੀਤੀ ਹੈ ਤਿੰਨਾਂ ਦਿਨਾਂ ਤੋਂ ਲੈ ਕੇ, ਜੋ ਕਿ ਆਪਣੇ ਸਾਰੇ ਜੀਵਨ ਦੇ ਵਿੱਚ ਆਪਾਂ ਅਰਦਾਸ ਸਵੇਰੇ, ਸ਼ਾਮ, ਦੁਪਹਿਰ ਕਈ ਕਈ ਵਾਰੀ ਕਰਦੇ ਹਾਂ, ਪਰ ਜੋ ਅਰਦਾਸ ਦਾ ਕਰਨ ਦਾ ਹੁਣ ਆਨੰਦ ਆਉਂਦਾ ਹੈ, ਉਹ ਆਪਾਂ ਨੂੰ ਅੱਜ ਤੱਕ ਪਹਿਲਾਂ ਨਹੀਂ ਆਇਆ।
एक पॉइंट टू पॉइंट आपने जो डिटेल में समझाया, गुरु साहब का, गुरु तेग बहादुर साहब जी का जो नौ दिन का पूरा इतिहास था, नौ दिन का डिटेल में हमको पूरा आज जानने को मिला है। वो ये बहुत
भगवान सिंह खोजी जो दो हज़ार बारह में यहाँ पर संगत को जोड़ के, बच्चों को Gurbani से जोड़ के गए और वो बच्चे आज अखंड पाठी कीर्तन जगह जाके कंपटीशन, Gurbani कंपटीशन में भाग लेते हैं।
ਮੈਨੂੰ ਬਹੁਤ ਵਧੀਆ ਲੱਗਿਆ ਤੁਹਾਡਾ ਪ੍ਰਚਾਰ। ਤੁਸੀਂ ਜਿਵੇਂ ਤਰ੍ਹਾਂ ਨਾਲ ਕਲੈਕਸ਼ਨ ਕੀਤੀ ਹੈਗੀ ਹੈ ਫੋਟੋ ਦੀ, ਜ਼ਿਆਦਾਤਰ ਬੱਚਿਆਂ ਨੂੰ ਜਦੋਂ ਤੱਕ ਬੋਲਦੇ ਰਹਿੰਦੇ ਹੋ ਤਾਂ ਸਮਝ ਨਹੀਂ ਆਉਂਦੀ। ਤੁਸੀਂ ਫੋਟੋ ਦੇ ਕਲੈਕਸ਼ਨ ਨਾਲ ਬਹੁਤ ਵਧੀਆ ਤਰੀਕੇ ਨਾਲ ਬੋਲ ਕੇ ਸਾਨੂੰ ਸਮਝਾਇਆ ਹੈਗਾ। ਤੁਹਾਡਾ ਬਹੁਤ ਬਹੁਤ ਧੰਨਵਾਦ। ਬੋਲਿਆ ਵੀ ਅੱਛੀ ਤਰ੍ਹਾਂ ਸੀਗਾ ਔਰ ਆਵਾਜ਼ ਵੀ ਅੱਛੀ ਆਈ।
ਬਾਬਾ ਜੀ ਨੇ ਸਲਾਈਡ ਸ਼ੋਅ ਦੇ ਕਰਕੇ ਬਾਬਾ ਜੀ ਨੇ ਬਹੁਤ ਵਧੀਆ ਸਾਨੂੰ ਸਿਖਾਇਆ ਅਤੇ ਜਿਹਨਾਂ ਬੱਚਿਆਂ ਨੂੰ ਨਹੀਂ ਪਤਾ ਸੀ, ਉਹਨਾਂ ਨੂੰ ਵੀ ਬਾਬਾ ਜੀ ਨੇ ਦੱਸਿਆ ਅਤੇ ਬਹੁਤ ਧੰਨਵਾਦ ਬਾਬਾ ਜੀ ਦਾ।
ਤੇ ਬਾਬਾ ਜੀ ਦਾ ਧੰਨਵਾਦ ਹੈ ਬਹੁਤ ਜ਼ਿਆਦਾ, ਤੇ ਉਹਨਾਂ ਨੇ ਜੋ ਵੀ ਆਪਾਂ ਨੂੰ ਸਿਖਾਇਆ ਉਹ ਸਹੀ ਸਿਖਾਇਆ। ਧੰਨਵਾਦ ਬਾਬਾ ਜੀ।
ਤੁਹਾਡੀ ਕਥਾ ਇੰਨੀ ਸੋਹਣੀ ਸੀ, ਜਿੱਦਾਂ ਦੇ ਬੱਚਿਆਂ ਨੂੰ ਸਮਝ ਆਊਗੀ, ਜਿੱਦਾਂ ਤੁਸੀਂ ਸਲਾਈਡ ਸ਼ੋਅ ਦੇ ਨਾਲ ਸਮਝਾਇਆ ਸਾਨੂੰ।
ਹਿਸਟੋਰੀਅਨ ਭਗਵਾਨ ਸਿੰਘ ਜੀ ਖੋਜੀ ਸਾਰੀ ਸੰਗਤ ਨੂੰ ਇਤਿਹਾਸ ਨਾਲ ਜੋੜਿਆ ਹੈ ਅਤੇ ਗੁਰਸਿੱਖੀ ਦਾ ਨਾਲ ਜੋੜ ਕੇ ਉਹਦੀ ਸਿੱਖਾਂ ਦੀ ਨੀਂਹ ਪੱਕੀ ਕੀਤੀ ਹੈ।
ਸਾਹਿਬ ਭਾਈ ਭਗਵਾਨ ਸਿੰਘ ਖੋਜੀ ਜੀ ਦਾ, ਜਿਨ੍ਹਾਂ ਦੇ ਕੋਲ ਇੰਨੀ ਖੋਜ ਹੈ, ਇੰਨੀ ਕਲੈਕਸ਼ਨ ਹੈ, ਇੰਨੇ ਸੋਹਣੇ ਤਰੀਕੇ ਨਾਲ ਉਹਨਾਂ ਨੇ ਸਾਰਾ ਇਤਿਹਾਸ ਪੇਸ਼ ਕੀਤਾ ਹੈ। ਅੱਜ ਕੱਲ੍ਹ ਸਾਇੰਸ ਵੀ ਇਹ ਗੱਲ ਕਹਿੰਦੀ ਹੈ ਕਿ ਵੈਸੇ ਸੁਣਨਾ, ਅਗਰ ਤਸਵੀਰਾਂ ਦੇ ਰਾਹੀਂ ਸਲਾਈਡ ਸ਼ੋਅ ਨਾਲ ਦਿਖਾਇਆ ਜਾਵੇ, ਉਹ ਹਰ ਇੱਕ ਬੱਚੇ ਦੇ ਮਨ ਦੇ ਸਬਕੌਂਸ਼ੀਅਸ ਮਾਈਂਡ ਦੇ ਵਿੱਚ ਉਹ ਜਿਹੜੀ ਚੀਜ਼ ਚਲੀ ਜਾਂਦੀ, ਉਹ ਕਦੇ ਨਹੀਂ ਭੁੱਲਦੀ। ਜੋ ਬੱਚਿਆਂ ਨੇ ਦੇਖਿਆ ਹੈ, ਜੋ ਬੱਚਿਆਂ ਨੇ ਮਹਿਸੂਸ ਕੀਤਾ ਹੈ, ਇਹੀ ਇੱਕ ਕਾਰਨ ਹੈ ਕਿ ਸੰਗਤਾਂ ਵਿੱਚੋਂ ਬਹੁਤ ਸਾਰਿਆਂ ਦਾ ਅੰਮ੍ਰਿਤ ਛਕਣ ਦਾ ਮਨ ਹੋਇਆ ਹੈ।
ਇਤਿਹਾਸਕਾਰ ਉੱਘੇ ਖੋਜੀ, ਜੋ ਸਾਡਾ ਵਿਰਸਾ ਗਵਾਚਿਆ ਹੋਇਆ ਸੀ, ਕਿਸੇ ਨੂੰ ਲੱਭ ਨਹੀਂ ਰਿਹਾ, ਉਹਨਾਂ ਨੇ ਰਾਤ ਦਿਨ ਖੋਜ ਕਰਕੇ ਉਹ ਤੱਥ ਸਾਡੇ ਸਾਹਮਣੇ ਲਿਆਂਦੇ ਹਨ।
ਤੇ ਸਲਾਈਡ ਸ਼ੋਅ ਦਾ ਦਰਮਿਆਨ ਆਪਾਂ ਦੇਖਣ ਜਾਈਏ ਕਿ ਵੀ ਜਿਹੜੀ ਅੱਖਾਂ ਦੇ ਸਾਹਮਣੇ ਰੱਖੀ ਜਾਂਦੀ ਹੈ ਫੋਟੋ, ਉਸ ਤੋਂ ਉਪਰੰਤ ਬਾਬਾ ਜੀ ਵੱਲੋਂ ਕਥਾ ਕੀਤੀ ਗਈ। ਜਿਹੜਾ ਕਹਿੰਦੇ ਕਿ ਵੀ ਬੱਚਿਆਂ ਨੂੰ ਅੱਜ ਕੱਲ੍ਹ ਆਪਾਂ ਕਹਿ ਦਿੰਦੇ ਹਾਂ ਛੋਟੀ ਛੋਟੀ ਗੱਲਾਂ ਤੋਂ ਕਿ ਵੀ ਬੱਚੇ ਕਾਰਟੂਨ ਬਹੁਤ ਦੇਖਦੇ ਨੇ, ਪਰ ਅੱਜ ਜਿਹੜੀ ਅੱਖਾਂ ਦੇ ਸਾਹਮਣੇ ਜਦੋਂ ਉਹ ਸੀਨਰੀ ਸੀ, ਉਧਰੋਂ ਅੱਖਾਂ ਦੇ ਵਿੱਚੋਂ ਰੇਣ ਨਿਕਲਦਾ ਸੀ ਬੀਬੀਆਂ ਦਾ, ਕਿ ਵੀ ਜਦੋਂ ਗੁਰੂ ਤੇਗ ਬਹਾਦਰ ਜੀ ਦੀ ਸ਼ਹਾਦਤ ਦੇ ਬਾਰੇ ਬਾਬਾ ਜੀ ਨੇ ਦੱਸਿਆ। ਹੁਣ ਹਰ ਸਾਲ ਇਹ ਸਾਨੂੰ ਚੇਤੇ ਰੱਖਦੇ ਤੇ ਅਸੀਂ ਇਹਨਾਂ ਨੂੰ ਚੇਤੇ ਰੱਖੀਦਾ। ਇਹਨਾਂ ਕੋਲ ਟਾਈਮ ਮੰਗੀਦਾ, ਫਿਰ ਛੇ ਮਹੀਨੇ ਦੇ ਅੰਦਰ ਸਾਨੂੰ ਟਾਈਮ ਦਿੱਤਾ ਜਾਂਦਾ ਹੈ। ਧੰਨ ਇਹ ਨੇ ਤੇ ਧੰਨ ਹੈ ਇਹਨਾਂ ਦੀ ਸੇਵਾ।